ਦੋਸਤੋ, ਤੁਹਾਨੂੰ ਇੱਕ ਟੌਪ ਦੀ ਜਿਹੜੀ ਹੈਗੀ ਆ ਮੰਡੀ ਦੇ ਵਿੱਚ ਮੱਝ ਦਿਖਾਉਂਦੇ ਆ, ਸਿਰਾ ਹੀ ਕਹਿ ਸਕਦੇ ਆ ਆਪਾਂ ਨੂੰ, ਪੂਰੀ ਟੌਪ ਦੀ ਝੋਟੀ ਆ ਜਿਹੜੀ। ਤੇ ਬਾਂਗਾਂ ਤੋਂ ਲੈ ਕੇ ਡਿਟੇਲ ਦੱਸਦੇ ਆ ਆਪਾਂ। ਤੇ ਪੂਰੇ ਵੱਡੇ ਕੱਦ ਕਾਠ ਦੀ ਆ, ਡਬਲ ਕਹਿ ਸਕਦੇ ਆ ਬਾਈ ਦੇ। ਦੇਖੋ ਹੁਣ ਤੁਸੀਂ ਕੱਦ ਦੇ ਹਿਸਾਬ ਨਾਲ ਜੱਜਮੈਂਟ ਲਾਓ ਕਿੱਡੀ ਉੱਚੀ ਆ। ਬਾਕੀ ਹਵਾਨੇ ਤੁਸੀਂ ਆਪ ਚੈੱਕ ਕਰ ਲਓ, ਬਹੁਤ ਸੋਹਣੀ ਆ। ਥਣ ਹਵਾਨਾ ਮਤਲਬ ਪੂਰੀ ਵੱਡੀ ਮੱਝ ਆ ਮੰਡੀ ਦੇ ਵਿੱਚੋਂ, ਟੌਪ ਦੀ ਟੌਪ ਕਹਿ ਸਕਦੇ ਹਾਂ ਆਪਾਂ। ਤੇ ਕਈ ਦੋਸਤ ਕਹਿੰਦੇ ਆ ਵੀ ਵਧੀਆ ਮੱਝ ਦਿਖਾਓ, ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਉਂਦੇ ਆ ਵਧੀਆ ਮੱਝ ਦੇ। ਤੇ ਬਾਕੀ ਬਾਂਗਾਂ ਤੋਂ ਲੈ ਕੇ ਡਿਟੇਲ ਸਾਰੀ ਦੱਸਾਂਗੇ ਆਪਾਂ। ਬਹੁਤ ਸੋਹਣੀ ਮੱਝ ਆ, ਸਿੰਗ ਦੀ ਬੂਥ ਦੀ ਤੁਸੀਂ ਦੇਖ ਸਕਦੇ ਹੋ, ਮਤਲਬ ਨਗੀਨੀ ਆ, ਤੋਹਫਾ ਪੀਸ ਆ, ਤੋਹਫਾ ਪੀਸ ਜਿਹਨੂੰ ਕਹਿੰਦੇ ਆਪਾਂ। 100 ਮੱਝ ਦੇ ਮਗਰ ਇਹੋ ਜਿਹੀ ਇੱਕ ਮੱਝ ਨਿਕਲਦੀ ਹੁੰਦੀ ਆ। ਚੱਡਾ ਦੇਖੋ 1.5 ਫੁੱਟ ਚੌੜਾ ਪਿਆ। ਬਾਕੀ ਹਾਈਟ ਦੇਖੋ ਤੁਸੀਂ ਮੱਝ ਦੀ, ਪੂਰੀ ਫੁੱਲ ਆ। ਨਾਲ ਵੀ ਮੱਝ ਖੜੀ ਆ, ਦੇਖ ਲਓ ਉਹਦੇ ਹਿਸਾਬ ਨਾਲ ਹੀ ਦੇਖ ਲਓ ਦੁੱਗਣੀ ਆ ਇਹ, ਉੱਚੀ ਵੀ ਆ, ਚੌੜੀ ਵੀ ਆ। ਤੇ ਬਾਈ ਤੋਂ ਲੈ ਕੇ ਸਾਰੀ ਡਿਟੇਲ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ, ਕਿੰਨਵਾਂ ਸੂਆ ਸੂ ਰਹੀ ਇਸ ਟਾਈਮ?
ਇਹ ਜੀ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਪੀ।
ਹਾਂਜੀ।
ਤੇ ਆਪਣਾ ਬਾਕੀ ਇਹ ਦੁੱਧ ਦਾ ਪਿਛਲੇ ਰਿਕਾਰਡ ਦਾ ਕੀ ਸੀਗਾ?
ਪਿਛਲਾ ਜੀ ਇਹਨੇ 22 ਕਿਲੋ ਦੁੱਧ ਦਿੱਤਾ ਜੀ।
22 ਕਿਲੋ ਦੁੱਧ ਦਿੱਤਾ।
ਹਾਂਜੀ।
ਤੇ ਇਸ ਟਾਈਮ ਕਿੰਨੇ ਕੁ ਦੁੱਧ ਤੇ ਚੱਲਦੀ ਆ ਹੁਣ?
ਹੁਣ ਇਸ ਟਾਈਮ ਜੀ 22 ਕਿਲੋ ਦੇ ਲਮਸਮ ਕਰ ਗਈ ਜੀ।
ਕਰ ਗਈ 22 ਕਿਲੋ ਤੇ। ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਹਾਂ, ਹਫਤੇ ਦੀ ਸੂਈ ਹੈ ਜੀ, ਹਜੇ ਦੁੱਧ ਤਾਂ ਵਧੂਗੀ ਜੀ, 25 ਤੇ ਜਾਊਗੀ।
ਦੁੱਧ 25 ਤੇ ਜਾਊਗੀ।
ਹਾਂਜੀ।
ਜੇ ਕੋਈ ਮੰਨੋ ਵੀ ਤੋਲ ਕੇ ਲਿਆਣਾ ਹੋਵੇ ਘਰੋਂ, ਕੋਈ ਲਿਆ ਸਕਦਾ?
ਹਾਂਜੀ।
ਠੀਕ ਆ ਜੀ। ਤੇ ਆਪਾਂ ਹਾਂ, ਜੇ ਉਰੇ ਵਿਕ ਗਈ ਤਾਂ ਕੀ ਕਹਿਣਾ, ਜੇ ਮਤਲਬ ਘਰੇ ਜਾਂਦੀ ਆ ਤਾਂ ਤੁਸੀਂ ਤੋਲ ਕੇ ਦੇ ਸਕਦੇ ਹੋ।
ਚਲੋ ਜੇ ਵਿਕ ਗਈ ਤਾਂ ਉਰੇ ਕੀ ਕਹਿਣਾ, ਨਹੀਂ ਤਾਂ ਲਿਜਾ ਸਕਦਾ ਜੀ। ਤੋਲ ਕੇ ਦੇ ਦਾਂਗੇ। ਹਾਂਜੀ।
ਤੇ ਆਪਾਂ ਰੇਟ ਕੀ ਰੱਖਦਾ ਜੀ?
5.5 ਜੀ ਦੇਵਾਂਗੇ, 4 ਦੀ।
ਜਮਾਂ ਲੈਣ ਦੇਣਾ 4 ਲੱਖ ਦੀ ਹਾਂ ਨਾ ਗਈ ਵੀ 4 ਲੱਖ ਤੋਂ ਘੱਟ ਨਹੀਂ ਆਪਾਂ ਦਿੰਦੇ।
ਹਾਂਜੀ। ਹਾਂਜੀ।
ਠੀਕ ਆ। ਦੇ ਦੋਸਤੋ, ਮੱਝ ਦੇਖ ਲਓ ਤੁਸੀਂ, ਬਹੁਤ ਸੋਹਣੀ ਆ। ਤੇ ਤੁਹਾਨੂੰ ਇਹਦਾ ਆਪਾਂ ਬੱਚਾ ਵੀ ਦਿਖਾਉਂਦੇ ਆ। ਆ ਇਹਦੇ ਮਗਰ ਕੱਟਾ ਆ ਗਿਆ ਜੀ, ABC ਵਾਲੇ ਖਾਨ ਦਾ ਗਾ, ABC ਵੀਰਾਂ ਵਾਲੀ ਵਾਲੇ ਖਾਨ ਬੁੱਲ ਦਾ ਇਹਦੇ ਮਗਰ ਕੱਟਾ ਆ ਗਿਆ। ਤੇ ਝੋਟੀ ਸੀਲ ਆ, ਸ਼ਰੀਫ ਆ। ਬਾਕੀ ਤੁਸੀਂ ਕੱਦ ਤੋਂ ਜੱਜਮੈਂਟ ਲਾ ਲਓ, ਬਹੁਤ ਸੋਹਣੀ ਆ, ਬਹੁਤ ਵੱਡੇ ਕੱਦ ਦੇ ਵਿੱਚ ਆ ਗਈ। ਤੇ ਜੇ ਇੱਥੇ ਨਾ ਵਿਕੀ, ਤੁਸੀਂ ਘਰੇ ਵੀ ਬਾਈਆਂ ਕੋਲੇ ਜਾ ਕੇ ਲਾ ਸਕਦੇ ਹੋ, ਤੁਸੀਂ ਗੱਲਬਾਤ ਕਰ ਸਕਦੇ ਹੋ, ਚੋ ਸਕਦੇ ਹੋ ਦੋ ਟਾਈਮ। ਇਸ ਟਾਈਮ 22 ਲੀਟਰ ਦੁੱਧ ਤੇ ਚੱਲਦੀ ਆ, ਬਹੁਤ ਸੋਹਣੀ ਤੇ ਚੰਗੀ ਝੋਟੀ ਆ।
ਆਪਣਾ ਪਿੰਡ ਕਿਹੜਾ ਆ ਗਿਆ ਜੀ?
ਪਿੰਡ ਹੰਡਿਆਇਆ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਤੇ ਆਪਣਾ ਕੋਲੇ ਘਰੇ ਪਸ਼ੂ ਹੁੰਦੇ ਜੀ?
ਹਾਂਜੀ, ਹੁੰਦੇ ਨੇ ਜੀ ਘਰੇ।
ਵਪਾਰ ਦਾ ਕੰਮ ਆਪਣਾ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈ 92791, ਫਿਰ 00 ਜੀ, 00 4।
92791। 00। 00। 4, 4 0 4 ਆ ਗਿਆ।
ਹਾਂਜੀ, 4 0 4।
ਠੀਕ ਆ। ਬਾਕੀ ਇਹ ਜੇ ਵਿਕਦੀ ਆ ਮੱਝ, ਪਸ਼ੂ ਹੋਰ ਵੀ ਹੈਗੇ ਆ ਘਰੇ ਆਪਣੇ ਕੋਲੇ?
ਹਾਂਜੀ, ਵਾਧੂ ਪਸ਼ੂ ਆ ਜੀ।
ਹਰ ਵਕਤ ਹੁੰਦੇ ਆ।
ਹਾਂਜੀ।
ਠੀਕ ਆ ਬਾਈ ਜੀ, ਵੀਰਾਂ ਦਾ ਵਪਾਰ ਦਾ ਜਿਹੜਾ ਕੰਮ ਆ, ਤੇ ਤੁਸੀਂ ਜਦੋਂ ਮਰਜ਼ੀ ਘਰੇ ਜਾ ਕੇ ਇਹਨਾਂ ਤੋਂ।
ਤੋਕੜਾਂ ਗੱਭਣਾਂ ਮੈਸਾਂ ਵੀ ਹੁੰਦੀਆਂ ਜੀ ਆਪਣੇ ਕੋਲੇ।
ਤੋਕੜਾਂ ਮੱਝਾਂ ਹੁੰਦੀਆਂ,
ਹੁਣ ਵੀ 30 ਮੈਸਾਂ ਹੈਗੀਆਂ ਤੋਕੜਾਂ ਗੱਭਣਾਂ।
30 ਮੈਸਾਂ ਗੱਭਣਾਂ ਚੈੱਕ ਪਾਸ।
ਨਾ ਹੀ ਵਿੱਚ 18 ਕੁ ਗੱਭਣਾਂ ਨੇ, ਬਾਕੀ 10 ਤੋਕੜਾਂ।
ਠੀਕ ਆ, ਸਾਰੇ ਤਰ੍ਹਾਂ ਦੀਆਂ ਮੱਝਾਂ ਮਿਲ ਜਾਣਗੀਆਂ।
ਹਾਂਜੀ।
ਲਓ ਜੀ, ਆਹ ਤੁਸੀਂ ਬਾਈ ਨਾਲ ਕਰ ਲਿਓ ਕੰਟੈਕਟ। ਇਹਦਾ ਕੱਦ ਕਾਠ ਦੇਖ ਲਓ ਤੇ ਬਾਈ ਕੋਲੇ 30 ਮੱਝਾਂ ਘਰੇ ਵੀ ਖੜੀਆਂ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਬਹੁਤ ਸੋਹਣੀ ਝੋਟੀ ਆ। ਧੰਨਵਾਦ ਜੀ ਵੀਡੀਓ ਦੇਖਣ ਲਈ।